ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਫਿਲਾਸਫੀ ਦੀ ਆਪਾਂ ਗੱਲ ਕਰਾਂਗੇ। ਕਹਿੰਦੇ ਕਿ ਮਨੁੱਖ ਨੇ ਜੇ ਸਿੱਖਣਾ ਹੋਵੇ ਤਾਂ ਕਿਸੇ ਵੀ ਚੀਜ਼ ਤੋਂ ਸਿੱਖ ਸਕਦਾ। ਮੈਂ ਤੁਹਾਡੇ ਨਾਲ ਅੱਜ ਗੱਲ ਕਰ ਰਿਹਾ ant philosophy, ਮਤਲਬ ਕਿ ਕੀੜੇ ਤੇ ਕੀੜੀਆਂ ਦੀ ਫਿਲਾਸਫੀ। ਕੀੜੇ ਤੇ ਕੀੜੀਆਂ ਤੁਹਾਨੂੰ ਕੀ ਸਿਖਾਉਂਦੇ ਨੇ? ਤੁਹਾਡੇ ਇਹ ਜਿਹੜੇ 8-10 ਮਿੰਟ ਹੋਣਗੇ, ਇਹ ਮੈਂ ਗਾਰੰਟੀ ਦਿੰਦਾ ਕਿ ਇਹ ਤੁਹਾਡੇ ਬੇਕਾਰ ਨਹੀਂ ਜਾਣਗੇ। ਵੀਡੀਓ ਨੂੰ ਪੂਰਾ ਦੇਖਿਓ ਜੀ। ਇਹ ਦ੍ਰਿਸ਼ ਘਰ ਦਾ ਹੈ। ਇੱਕ ਪੱਲੀ ਦੇ ਉੱਪਰ ਚਾਦਰ ਵਿਛਾ ਕੇ ਚਾਦਰ ਦੇ ਵਿੱਚ ਜਿਹੜੇ ਹੈਗੀਆਂ ਇਹ ਪਾਈਆਂ ਹੋਈਆਂ ਸੀਗੀਆਂ ਮਿਰਚਾਂ, ਤੇ ਇਹ ਜਿਹੜਾ ਹੈਗਾ ਇਕੱਠੀਆਂ ਕਰਕੇ ਫਿਰ ਰੱਖੀਆਂ, ਉਹ ਡਿੱਗ ਪਈਆਂ। ਤੇ ਇਹਦੇ ਵਿੱਚ ਦੇਖਿਆ ਤਾਂ ਸਾਰੇ ਕੀੜੇ ਜਿੰਨਾ ਬੀ ਹੈਗਾ ਮਿਰਚ ਦਾ ਚੱਕ ਕੇ ਲੈ ਜਾਂਦੇ। ਲਿਜਾ ਕੇ ਤੇ ਇਹ ਆਪਣੇ ਘਰ ਦੇ ਅਗਲੇ ਪਾਸੇ ਹੀ, ਮਤਲਬ ਕਿ ਮੇਨ ਘਰ ਦੇ ਵਿੱਚ ਹੀ ਹੈ, ਰਸੋਈ ਦੇ ਨਾਲ ਹੀ ਜਿਹੜਾ ਹੈਗਾ ਇਹਨਾਂ ਦਾ ਭੌਣ ਹੈ, ਤੇ ਉਸ ਭੌਣ ਦੇ ਵਿੱਚ ਵੀ ਇਕੱਠਾ ਕਰੀ ਜਾਂਦੇ। ਇਹ ਇੱਥੇ ਅੱਗੇ ਆਏਗਾ। ਤਾਂ ਇਹ ਇਸ ਤਰ੍ਹਾਂ ਦੇ ਆਪਣੇ ਘਰ ਨਹੀਂ ਕਵਾਂਗੇ ਆਪਾਂ, ਆਪਾਂ ਇਹ ਕਵਾਂਗੇ ਵੀ ਘਰ ਦੇ ਵਿੱਚ ਇਹ 4 ਤੋਂ 5 ਭੌਣ ਹੈ। ਹਾਂ, ਇਹ ਦੇਖੋ, ਇਹ ਥਾਂ ਵੀ ਥੱਲੇ ਬੈਠ ਗਿਆ ਤੇ ਇਹਨਾਂ ਨੇ ਚਲੋ ਖਰਾਬ ਹੋ ਗਿਆ ਤਾਂ ਹੋ ਗਿਆ, ਲੇਕਿਨ ਇੱਥੇ ਪੱਕੇ ਹੀ ਰਹਿੰਦੇ ਇਹ। ਇਹ ਆਪਣੇ ਘਰੇ 4 ਤੋਂ 5 ਭੌਣ ਨੇ। ਮੈਂ ਫਿਰ ਕਹਿੰਦਾ ਆਪਣਾ ਘਰ ਨਹੀਂ ਹੈਗਾ, ਅਸਲ ਦੇ ਵਿੱਚ ਇਹ ਕੁਦਰਤ ਦਾ ਘਰ ਹੈ। ਇਹਨਾਂ ਦੇ ਨਾਲ ਆਪਾਂ ਇੱਥੇ ਰਹਿ ਰਹੇ ਹਾਂ, ਕਿਉਂਕਿ ਜ਼ਮੀਨ ਦੇ ਅਸਲੀ ਮਾਲਕ ਤਾਂ ਇਹੀ ਹੈ ਨਾ। ਇਹ ਵੀ ਹੈ, ਕਦੇ ਤੁਹਾਨੂੰ ਸੱਪ ਦੀ ਵੀਡੀਓ ਵੀ ਪਾਵਾਂਗਾ, ਸੱਪ ਵੀ ਹੈ, ਗੋਹ ਵੀ ਹੈ, ਬਹੁਤ ਕੁਛ ਹੈ। ਉਹਨਾਂ ਦਾ ਘਰ ਹੈ, ਆਪਾਂ ਉਹਨਾਂ ਨਾਲ ਰਹਿ ਰਹੇ ਹਾਂ। ਮੈਂ ਗੱਲ ਫਿਲਾਸਫੀ ਦੀ ਕਰਦਾ, ਇਹਨੂੰ ਆਪਾਂ ਬਾਅਦ 'ਚ ਕਰਾਂਗੇ ਗੱਲ ਕਦੇ। ਤਾਂ ਫਿਲਾਸਫੀ, ਕੀੜੇ ਤੇ ਕੀੜੀਆਂ ਦੀ ਫਿਲਾਸਫੀ, ਕੁਛ ਚੀਜ਼ਾਂ ਇਹ ਸਾਨੂੰ ਦੱਸਦੇ ਆ। ਇੱਕ ਚੀਜ਼ ਦਾ ਧਿਆਨ ਰੱਖਿਓ ਜੋ, ਸਾਡੇ ਮੁੰਡੇ ਨਾ 12 ਪੜ੍ਹ ਕੇ 18-18 ਸਾਲ ਦੇ ਜਵਾਕ 40-40, 50-50 ਲੱਖ ਲਾ ਕੇ, ਡੋਂਕੀ ਲਾ ਕੇ ਬਾਹਰਲੇ ਦੇਸ਼ਾਂ 'ਚ ਚਲੇ ਗਏ। ਕਈ ਜਣੇ ਵਾਪਸ ਆਏ, ਨੁਕਸਾਨ ਤਾਂ ਬਹੁਤ ਹੋ ਗਿਆ, ਜ਼ਮੀਨਾਂ ਵਿਕ ਗਈਆਂ, ਘਰ ਵਿਕ ਗਈਆਂ, ਕਰਜ਼ਾ ਚੜ੍ਹ ਗਿਆ, ਕਿਸੇ ਪਾਸੇ ਲੱਗੇ ਨਹੀਂ। ਪਰੰਤੂ ਮੈਂ ਕਈ ਜਣਿਆਂ ਦੀ ਇੰਟਰਵਿਊ ਦੇਖੀ ਹੈ, ਪਤਾ ਕੀ ਕਹਿੰਦਾ, ਇੱਥੇ ਤਾਂ ਹੈਗਾ ਹੀ ਕੱਖ ਨਹੀਂ, ਇੱਥੇ ਤਾਂ ਕੰਮ ਹੀ ਖਤਮ ਹੈ, ਮਿਲਦਾ ਹੀ ਕੱਖ ਨਹੀਂ। 12 ਤੁਸੀਂ ਪੜ੍ਹੇ ਹੋ, ਉਮਰ ਤੁਹਾਡੀ 18 ਸਾਲ ਦੀ ਹੈ, ਤੁਸੀਂ ਕਿੱਥੇ ਰੋਜ਼ਗਾਰ ਦੇਖ ਲਿਆ? ਤੁਸੀਂ ਜਿਹੜਾ ਹੈਗਾ ਥੋੜ੍ਹਾ ਜਿਹਾ ਅੱਗੇ ਤਾਂ ਵਧਦੇ। ਇਹ ਗੱਲਾਂ ਸਿਖਾਈਆਂ ਕਿਹਨਾਂ ਨੇ? ਪੰਜਾਬ ਦੇ ਵਿੱਚ ਕੁਝ ਬੰਦੇ ਇਹੋ ਜਿਹੇ ਛੱਡੇ ਹੋਏ ਨੇ ਜਿਹੜੇ ਬੰਦਿਆਂ ਨੇ ਹਰ ਸਮੇਂ ਕਿਸੇ ਨਾ ਕਿਸੇ ਚੀਜ਼ ਦੇ ਉੱਤੇ ਪੁੱਠਾ ਬੋਲਣਾ ਹੁੰਦਾ। ਇਹਨਾਂ ਦਾ ਵੱਸ ਨਹੀਂ ਚੱਲਦਾ। ਜੇ ਵੱਸ ਚੱਲੇ ਤਾਂ ਜਦੋਂ ਸੂਰਜ ਪੂਰਬ ਚੋਂ ਨਿਕਲਦਾ ਹੈ ਤਾਂ ਉਹਦੇ ਉੱਪਰ ਵੀ ਇਹ ਸਵਾਲ ਕਰ ਦੇਣ ਕਿ ਇਹ ਵੀ ਫਲਾਨੇ ਨੇ ਕੱਢਿਆ, ਇਹਦੇ ਪਿੱਛੇ ਕਾਰਨ ਆ। ਮੈਂ ਮੁੱਖ ਗੱਲ ਤੇ ਚੱਲਾਂ।
ਨੈਗੇਟਿਵਿਟੀ, ਸਾਡੇ 'ਚ ਕਿੰਨੀ ਨੈਗੇਟਿਵਿਟੀ ਭਰੀ ਹੋਈ ਹੈ। ਤਾਂ ਪਹਿਲਾਂ ਕੀੜੀ ਤੋਂ ਸ਼ੁਰੂ ਕਰੀਏ, ਕੀੜੀ ਦੀ ਫਿਲਾਸਫੀ। ਕੀੜਾ ਜਾਂ ਕੀੜੀ ਜਿਹਦਾ ਕਿ ਸਾਈਜ਼ ਦੇਖੋ ਬਹੁਤ ਛੋਟਾ ਹੈ। ਤੁਸੀਂ ਕਦੇ ਨਾ ਇਹ ਦੇਖਿਓ ਜੋ ਕਿ ਕੀੜੇ ਨੂੰ ਜਿਹੜੇ ਪਾਸੋਂ ਜਾ ਰਿਹਾ ਹੈ, ਇਹਦਾ ਰਸਤਾ ਬਦਲਿਓ ਜੋ, ਇਹਦੇ ਅੱਗੇ ਹੱਥ ਕਰਕੇ ਇਹਨੂੰ ਪਿਛਾਂਹ ਨੂੰ ਧੱਕਿਓ ਜੋ, ਇਹਨੇ ਵਾਪਿਸ ਉਸੇ ਪਾਸੇ ਮੁੜਨਾ ਹੈ। ਤੁਸੀਂ ਇਹਦੇ ਅਗਲੇ ਪਾਸੇ ਇੱਕ ਇੱਟ ਰੱਖ ਦਿਓ, ਜਿਹੜੀ ਲਾਈਨ ਬਣੀ ਜਾਂਦੀ ਨਾ ਉਹਦਾ ਇੱਕ ਇੱਟ ਰੱਖ ਦਿਓ। ਜਿਸ ਹਿਸਾਬ ਨਾਲ ਕੀੜੀ ਦਾ ਸਾਈਜ਼ ਹੈ, ਉਸ ਹਿਸਾਬ ਦੇ ਨਾਲ ਜਿਹੜੀ ਇੱਟ ਹੈ, ਤੁਸੀਂ ਇਹ ਰੱਖ ਲਓ ਕਿ ਮੈਂ ਤੁਹਾਡੇ ਅੱਗੇ ਇੱਕ 12 ਫੁੱਟ ਦਾ 13 ਫੁੱਟ ਉੱਚਾ ਕਮਰਾ ਪਾਤਾ ਜਾਂ ਕੰਧ ਕੱਢਤੀ, ਕੰਧ ਟੱਪ ਕੇ ਜਾਣੀ ਪਵੇ। ਕੀੜਾ ਜਾਂ ਕੀੜੀ ਉਸ ਇੱਟ ਦੇ ਉੱਤੋਂ ਦੀ, ਉਸ ਕੰਧ ਦੇ ਉੱਤੋਂ ਦੀ ਚੜ੍ਹ ਕੇ ਜਿਹੜਾ ਹੈਗਾ ਅੱਗੇ ਜਾਏਗਾ, ਪਰੰਤੂ ਉਹਦਾ ਰਸਤਾ ਨਹੀਂ ਬਦਲੇਗਾ। ਜੇ ਤੁਸੀਂ ਉਹਦੇ ਅੱਗੇ ਇੱਕ ਟੋਆ ਪੱਟ ਕੇ ਉਹਦੇ ਵਿੱਚ ਪਾਣੀ ਪਾ ਦਿਓਗੇ ਜਾਂ ਕੋਈ ਚੀਜ਼ ਰੱਖ ਦਿਓਗੇ, ਤਾਂ ਉਹਨੇ ਕੋਸ਼ਿਸ਼ ਕਰੇਗਾ ਉਹਦੇ ਥੱਲਿਓਂ ਦੀ ਜਾਣ ਦੀ, ਉੱਤੋਂ ਦੀ ਜਾਣ ਦੀ, ਸੱਜੇ ਜਾਣ ਦੀ, ਖੱਬੇ ਜਾਣ ਦੀ। ਮਤਲਬ ਕਿ ਜੋ ਉਹਦੇ ਆਪਸ਼ਨ ਹੋਣਗੇ, ਸਾਰੇ ਆਪਸ਼ਨ ਇਹ ਸੋਚੇਗਾ। ਸੋਚਣ ਤੋਂ ਬਾਅਦ 'ਚ ਅਖੀਰ 'ਤੇ ਇਹਦਾ ਵਲ ਪਾ ਕੇ ਫਿਰ ਇਹਨੇ ਆਪਦੀ ਡਾਇਰੈਕਸ਼ਨ ਸਿੱਧਾ ਹੋ ਜਾਣਾ। ਮੇਰੇ ਕਹਿਣ ਦਾ ਮਤਲਬ ਇਹ ਕਿ ਤੁਸੀਂ ਆਪਦੇ ਘਰੇ ਦੇਖ ਲਿਓ, ਜੋ ਜਿਹੜੇ ਕੀੜੇ ਤੇ ਕੀੜੀਆਂ ਹੈ, ਜਿੰਨਾ ਮਰਜ਼ੀ ਇਹਨਾਂ ਦੇ ਰਸਤੇ 'ਚ ਪ੍ਰੋਬਲਮ ਆ ਜੇ, ਇਹਨਾਂ ਨੇ ਆਪਦੀ ਮੰਜ਼ਿਲ ਜਿਹੜੀ ਇੱਕ ਵਾਰੀ ਸੋਚ ਲਈ, ਉਹ ਤੋਂ ਵਾਪਸ ਨਹੀਂ ਮੁੜਦੇ। ਇਹ ਭੋਰਾ ਭਰ ਦੇ ਜੀਵ ਹੈ। ਤੇ ਅਸੀਂ ਕੀ ਕੀ ਕਰਦੇ ਹਾਂ? ਅਸੀਂ ਤਾਂ ਮੈਂ ਕਿਹਾ ਸਾਡਾ ਵੱਸ ਚੱਲੇ ਤਾਂ ਅਸੀਂ ਰੱਬ ਨੂੰ ਵੀ ਗਾਲਾਂ ਕੱਢਦੇ ਕਰੀਏ ਰੋਜ਼ਾਨਾ। ਤਾਂ ਇਹ ਕੀੜੇ ਤੇ ਕੀੜੀਆਂ ਸਾਨੂੰ ਸਿਖਾਉਂਦੇ ਆ ਕਿ ਅਸੀਂ ਇੱਕ ਵਾਰੀ ਜਿਹੜੀ ਮੰਜ਼ਿਲ ਨਿਰਧਾਰਤ ਕਰ ਲਈ, ਉਹ ਤੋਂ ਪਾਸੇ ਨਹੀਂ ਹਟਣਾ, ਨੰਬਰ 1। ਨੰਬਰ 2, ਮੇਰੇ ਵਰਗੇ ਹਰ ਇੱਕ ਵਿਅਕਤੀ ਦੀ ਕੋਸ਼ਿਸ਼ ਇਹ ਹੁੰਦੀ ਹੈ ਕਿ ਯਾਰ ਮੈਂ ਮੰਨ ਲਓ ਕਿ ਇੱਟਾਂ ਹੀ ਚੱਕ ਰਿਹਾ, ਮੈਂ ਇੱਟਾਂ 5 ਚੱਕ ਸਕਦਾ ਜਾਂ 4 ਹੀ ਚੱਕ ਲਾਂ, ਕੀ ਫਰਕ ਪੈਂਦਾ, 4 ਚੱਕ ਲੈਣਾ, ਇਹਦੇ ਨਾਲ ਜਿਹੜਾ ਹੈਗਾ ਬਹੁਤ ਹੈ ਮੇਰੇ ਵਾਸਤੇ। ਪਰ ਤੁਸੀਂ ਜਾਣਦੇ ਹੋ ਕਿ ਇੱਕ ਕੀੜੀ, ਜਿਹੜੀ ਕੀੜੀ ਚੱਲਦੀ ਹੈ, ਵਜਨ ਕਿੰਨਾ ਚੱਕ ਸਕਦੀ ਹੈ? ਇਹਦੇ ਲਈ ਸਿੱਧੀ ਜਿਹੀ ਗੱਲ ਹੈ, ਕੀੜੀ ਓਨਾ ਵਜਨ ਚੱਕ ਸਕਦੀ ਹੈ ਜਿੰਨਾ ਵੱਧ ਤੋਂ ਵੱਧ ਚੱਕ ਸਕਦੀ ਹੈ। ਦੋਵਾਂ ਚੀਜ਼ਾਂ 'ਚ ਫਰਕ ਹੈ। ਬੰਦਾ ਇਹ ਸੋਚਦਾ ਹੈ ਕਿ ਮੈਂ 5 ਚੱਕ ਸਕਦਾ, ਲੇਕਿਨ ਮੈਂ 4 ਚੱਕ ਲੈਂਦਾ, ਕੰਮ ਚੱਲ ਜਾਂਦਾ। ਕੀੜੀ ਕਹਿੰਦੀ ਹੈ ਕਿ ਮੈਂ 5 ਤਾਂ ਚੱਕ ਸਕਦੀ ਹਾਂ, ਮੈਂ ਕੋਸ਼ਿਸ਼ ਕਰਦੀ ਹਾਂ ਜੇ ਮੈਂ 6 ਚੱਕ ਸਕਦਾ, 6 ਹੀ ਚੱਕ ਲਾਂ। ਆਪਣੇ ਵਜਨ ਤੋਂ 10 ਗੁਣਾ ਤੋਂ ਲੈ ਕੇ 50 ਗੁਣਾ ਤੱਕ ਵਜਨ ਕੀੜੇ ਕੀੜੀਆਂ ਦੀਆਂ ਵੱਖ-ਵੱਖ ਕਿਸਮਾਂ ਚੱਕ ਲੈਂਦੀਆਂ। ਤੁਸੀਂ ਐਂ ਸੋਚੋ ਕਿ ਇੱਕ ਬੰਦਾ 70 ਕਿਲੋ ਦਾ ਤੇ ਉਹਨੇ 7 ਕੁਆਂਟਲ ਵਜਨ ਚੱਕਣਾ ਹੋਵੇ, ਉਸ ਲੈਵਲ ਤੱਕ ਦਾ ਜਿਹੜਾ ਹੈਗਾ ਇਹ ਵਜਨ ਚੱਕਦੀਆਂ। ਤੇ ਫਿਰ ਕਾਮਚੋਰੀ ਨਾਮ ਦੀ ਇਹਨਾਂ ਚੀਜ਼ ਨਹੀਂ ਹੁੰਦੀ। ਤੁਸੀਂ ਕਦੇ ਦੇਖਿਓ ਜੋ ਕਿ ਇੱਕ ਕੀੜੀ ਕੋਈ ਸਮਾਨ ਲਿਆ ਰਹੀ ਹੈ ਤਾਂ ਦੂਜੀਆਂ ਕੀੜੀਆਂ ਬਿਨਾਂ ਪੁੱਛੇ ਉਹਦੀ ਮਦਦ ਕਰਦੀਆਂ। ਸਾਡੇ ਵਾਂਗੂ ਨਹੀਂ, ਜੇ ਤਾਂ ਕਿਹਾ ਤਾਂ ਮਦਦ ਕਰ ਦੂੰ, ਜੇ ਨਾ ਕਿਹਾ ਤਾਂ ਚੰਗੀ ਗੱਲ ਹੈ। ਭੈਣ ਪਾਣੀ ਫੜਾਉਂਦੀ ਹੈ ਤੇ ਉਹ ਫੜਾਈ ਜਾਵੇ, ਭਰਾ ਕਹਿੰਦਾ ਸ਼ਾਇਦ ਮੈਨੂੰ ਨਾ ਕਹਿ ਦੇ ਕਿਤੇ। ਸਾਡੇ ਵਾਲੀ ਕਾਮਚੋਰੀ ਨਹੀਂ ਹੈਗੀ ਇਹਨਾਂ 'ਚ। ਇੱਕ ਗੱਲ ਹੋਰ, ਸਭ ਤੋਂ ਵੱਡੀ ਗੱਲ, ਅੱਜ ਪੰਜਾਬ ਨੂੰ ਸਭ ਤੋਂ ਵੱਧ ਨੈਗੇਟਿਵਿਟੀ ਨੇ ਮਾਰਿਆ। ਕੀੜੀਆਂ ਕਹਿੰਦੀਆਂ ਹਮੇਸ਼ਾ ਪੋਜ਼ੀਟਿਵ ਰਹਿਣਾ। ਕਿਵੇਂ ਪੋਜ਼ੀਟਿਵ ਰਹਿਣਾ? ਪਤਾ ਤਾਂ ਇਹਨਾਂ ਕੋਲ ਇਹੋ ਜਿਹੇ ਲੀਡਰ ਹੈ ਨਹੀਂ ਕਿ ਜਿਹੜੇ ਸਾਡੇ ਵਾਂਗੂ ਦੱਸੀ ਜਾਂਦੇ ਕਿ ਹਾਏ ਮਰ ਗਏ, ਹਾਏ ਮਰ ਗਏ, ਪੰਜਾਬ ਖਤਮ, ਹਾਏ ਮਰ ਗਏ, ਪੰਜਾਬ ਖਤਮ। ਅਸਲ ਦੇ ਵਿੱਚ ਕੀੜੀ ਦੀ ਉਮਰ ਬਹੁਤ ਛੋਟੀ ਹੁੰਦੀ ਹੈ, ਪਰੰਤੂ ਉਹ ਜਦੋਂ ਠੰਡ ਹੈ, ਠੰਡ ਦੇ ਵਿੱਚ ਆਪਦੀ ਖੁੱਡ ਚੋਂ ਬਾਹਰ ਨਹੀਂ ਨਿਕਲਦੀ ਕੀੜੀ। ਹਨੇਰੇ ਦੇ ਵਿੱਚ ਹੀ ਉਹਨੇ ਰਾਤ ਨੂੰ ਦਿਨੇ ਉੱਥੇ ਹੀ ਰਹਿਣਾ ਤੇ ਉੱਥੇ ਹੀ ਕੰਮ ਕਰੀ ਜਾਣਾ। ਤੁਸੀਂ ਆਪਣੇ ਆਪ ਤੇ ਲਾ ਕੇ ਦੇਖੋ ਕਿ ਤੁਸੀਂ ਇੱਕ ਇਹੋ ਜਿਹੇ ਟਾਈਮ ਤੇ ਪੈਦਾ ਹੋਏ ਹੋਵੋ ਜਦੋਂ ਤੁਹਾਨੂੰ ਘਰ ਚੋਂ ਬਾਹਰ ਨਿਕਲਣ ਦੀ ਆਜ਼ਾਦੀ ਨਾ ਹੋਵੇ ਤੇ ਬਾਹਰ ਜਦੋਂ ਠੰਡ ਪੈਂਦੀ, ਠੰਡ 'ਚ ਜਿਹੜਾ ਹੈਗਾ ਮੌਤ ਦਾ ਖਤਰਾ ਹੋਵੇ ਤੇ ਕੇਵਲ ਉੱਥੇ ਹੀ ਬੈਠੇ ਰਹਿਣਾ ਹੋਵੇ, ਤਾਂ ਕਿੰਨੇ ਨੈਗੇਟਿਵ ਹੋ ਜਾਓਗੇ। ਪਰੰਤੂ ਕੀੜੀ ਨੈਗੇਟਿਵ ਨਹੀਂ ਹੁੰਦੀ। ਕੀੜੀ ਉਹੋ ਜਿਹੇ ਮਾਹੌਲ 'ਚ ਵੀ ਬੈਠੀ ਪਤਾ ਕੀ ਸੋਚਦੀ ਹੈ? ਕਹਿੰਦੀ ਕਿ ਚੰਗੇ ਦਿਨ ਆਉਣ ਵਾਲੇ ਹੈ, ਧੁੱਪ ਨਿਕਲਣ ਵਾਲੀ ਹੈ। ਮਤਲਬ ਕਿ ਕੀੜੀ ਕਿਸੇ ਵੀ ਹਾਲਤ ਦੇ ਵਿੱਚ ਨੈਗੇਟਿਵ ਨਹੀਂ ਹੁੰਦੀ। ਉਹ ਹਮੇਸ਼ਾ ਇਸੇ ਉਮੀਦ 'ਚ ਰਹਿੰਦੀ ਹੈ ਕਿ ਧੁੱਪ ਨਿਕਲਣ ਵਾਲੀ, ਦਿਨ ਚੰਗੇ ਆਉਣ ਵਾਲੇ, ਜਿਵੇਂ ਧੁੱਪ ਨਿਕਲੀ ਮੈਂ ਬਾਹਰ ਜਾਊਂਗੀ। ਤੇ ਜਿਸ ਦਿਨ ਸਰਦੀ ਦੇ ਵਿੱਚ ਸੰਘਣੀ ਧੁੰਦ ਤੋਂ ਬਾਅਦ ਧੁੱਪ ਨਿਕਲਦੀ ਹੈ, ਤੁਸੀਂ ਹਜੇ ਰਜਾਈ 'ਚ ਬੈਠ ਕੇ ਪੰਜੀਰੀ ਜਾਂ ਖੋਆ ਖਾ ਰਹੇ ਹੁੰਦੇ ਹੋ, ਤਾਂ ਉਸ ਖੋਏ ਦੇ ਡਿੱਗੇ ਹੋਏ ਦਾਣੇ ਨੂੰ ਚੱਕਣ ਵਾਸਤੇ ਕੀੜੀ ਤੁਹਾਡੀ ਰਜਾਈ 'ਤੇ ਤੁਹਾਡੇ ਉੱਠਣ ਤੋਂ ਪਹਿਲਾਂ ਆਉਂਦੀ ਹੈ। ਉਹ ਇੰਨੀ ਕੁ ਪੋਜ਼ੀਟਿਵ ਹੁੰਦੀ ਹੈ ਕਿ ਉਹਨੂੰ ਮਾੜੀ ਜਿਹੀ ਉਮੀਦ ਦੀ ਕਿਰਨ ਦਿਸਦੀ, ਨਾਲ ਦੀ ਨਾਲ ਭੱਜਦੀ ਹੈ। ਅਸੀਂ ਕੀ ਕਰਦੇ ਹਾਂ? ਅਸੀਂ ਤਾਂ ਆਹ ਜੇ ਡੋਂਕੀ ਵਾਲੇ ਕੇਸ ਹੋਈ ਜਾਂਦੇ ਆ ਜਾਂ ਹੋਰ ਚੀਜ਼ਾਂ ਹੋਈ ਜਾਂਦੀਆਂ, ਆਈਐਲਟਸ ਕਰਕੇ ਬਾਹਰ ਭੱਜੇ ਜਾਂਦੇ ਆ, ਉਹ ਕੇਸ ਨੇ ਜਿਹੜੇ ਕੁਛ ਹੋਏ ਬਿਨਾਂ ਹੀ ਇੱਥੋਂ ਭੱਜੇ ਜਾਂਦੇ, ਨੈਗੇਟਿਵ ਇੰਨੇ ਹੋ ਗਏ, ਲੜੇ ਬਿਨਾਂ ਹੀ ਹਾਰ ਮੰਨੀ ਜਾਂਦੇ ਆ। ਦੂਜੇ ਪਾਸੇ ਅਗਲੀ ਗੱਲ, ਇੱਕ ਕੀੜੀ ਗਰਮੀ 'ਚ ਜੰਮੀ। ਜਿਹੜੀ ਕੀੜੀ ਗਰਮੀ ਜੰਮੀ, ਉਹਦੇ ਖਾਣ ਵਾਸਤੇ ਬਾਹਰ ਬਹੁਤ ਜ਼ਿਆਦਾ ਚੀਜ਼ਾਂ ਨੇ, ਬਹੁਤ ਬੀਜ ਨੇ, ਬੜਾ ਸਮਾਨ ਹੈ, ਆਰਾਮ ਦੇ ਨਾਲ ਬਾਹਰ ਘੁੰਮ ਸਕਦੀ ਹੈ। ਪਰੰਤੂ ਉਹ ਕੀ ਕਰਦੀ, ਕਦੇ ਸੋਚਿਆ? ਉਹ ਕਹਿੰਦੀ ਹੈ ਬੁਰੇ ਦਿਨ ਆਉਣ ਵਾਲੇ ਹੈ, ਠੰਡ ਆਉਣ ਵਾਲੀ ਹੈ, ਮਾੜੇ ਦਿਨ ਆਉਣ ਵਾਲੇ ਹੈ। ਮਤਲਬ ਕਿ ਕੀੜੀ ਜੇ ਉੱਤੇ ਜਦੋਂ ਮਾੜੇ ਦਿਨ ਹੁੰਦੇ ਉਦੋਂ ਕਹਿੰਦੀ ਚੰਗੇ ਦਿਨ ਆਉਣ ਵਾਲੇ ਹੈ, ਤੇ ਚੰਗੇ ਦਿਨ ਹੁੰਦੇ ਉਦੋਂ ਕਹਿੰਦੀ ਮਾੜੇ ਦਿਨ ਆਉਣ ਵਾਲੇ ਹੈ। ਤਾਂ ਫਿਰ ਮਾੜੇ ਦਿਨ ਆਉਣ ਵਾਲੇ ਤਾਂ ਫਿਰ ਕੀ ਕਰੇ? ਫਿਰ ਉਹ ਕੀੜੀ ਜਿਹੜੀ ਹੈਗੀ ਹੈ ਜਾਂ ਕੀੜਾ ਜਿੰਨਾ ਵੱਧ ਤੋਂ ਵੱਧ ਅਨਾਜ ਇਕੱਠਾ ਕਰ ਸਕਦਾ, ਓਨਾ ਵੱਧ ਤੋਂ ਵੱਧ ਅਨਾਜ ਇਕੱਠਾ ਕਰਦਾ। ਜਿਵੇਂ ਆਹ ਦੇਖੋ ਇੱਥੇ ਕਰੀ ਜਾਂਦਾ। ਆਪਣੇ ਘਰ ਜਿਹੜੇ ਕੀੜਿਆਂ ਦੇ ਭੌਣ ਹੈ, ਦੋ ਭੌਣ ਜਿਹੜੇ ਮੇਨ ਨੇੜੇ ਆ ਇੱਥੇ, ਇਹ ਇੱਕ ਆਪਣੇ ਜਿਹੜਾ ਸਮਝ ਲਓ ਕਿ ਚੌਂਤਰੇ ਦੇ ਉੱਤੇ ਹੀ ਕਹਿ ਲਓ, ਇੱਕ ਭੌਣ ਜਿਹੜਾ ਹੈਗਾ ਆਪਣਾ ਜਿਹੜਾ ਕਾਰ ਵਾਲੇ ਗੈਰੇਜ ਦੇ ਨਾਲ ਹੈ, ਜਿੱਥੇ ਆਪਾਂ ਉਹਦੇ ਵਿੱਚ ਕਣਕ ਵਗੈਰਾ ਦੇ ਦਾਣੇ ਵੀ ਰੱਖਦੇ ਹਾਂ। ਤਾਂ ਇਹਨੇ ਜਦੋਂ ਆਪਾਂ ਸਰ੍ਹੋਂ ਕੱਢਦੇ ਹਾਂ ਜਾਂ ਸਰ੍ਹੋਂ ਸੁੱਕਣੀ ਪਾਉਣੇ ਆ ਇਹ ਤੇਲ ਕਢਾਉਣ ਵਾਸਤੇ, ਤਾਂ ਉਦੋਂ ਕਿੱਲੋ ਕਿੱਲੋ ਸਰ੍ਹੋਂ ਜਿਹੜੀ ਹੈਗੀ ਹੈ ਇਹਨਾਂ ਦੇ ਭੌਣ 'ਤੇ ਇਕੱਠੀ ਹੋ ਜਾਂਦੀ ਹੈ। ਜਿੰਨੀ ਵੱਧ ਤੋਂ ਵੱਧ ਹੁੰਦੀ ਲੈ ਜਾਂਦੇ, ਫਿਰ ਜਿੰਨੀ ਵੱਧ ਤੋਂ ਵੱਧ ਹੋ ਸਕਦੀ ਲੈ ਜਾਂਦੇ ਆ, ਕੋਈ ਇਹਨਾਂ ਦਾ ਆਪਣਾ ਕੁਛ ਨਹੀਂ ਹੈਗਾ। ਤਾਂ ਮਤਲਬ ਕਿ ਗਰਮੀ ਦੇ ਵਿੱਚ ਉਹ ਓਨਾ ਕੁ ਇਕੱਠਾ ਕਰਦੇ ਹੈ ਜਿੰਨਾ ਵੱਧ ਤੋਂ ਵੱਧ ਇਕੱਠਾ ਕਰ ਸਕਦੇ ਹੈ, ਕਿਉਂਕਿ ਉਹ ਸੋਚਦੇ ਆ ਕਿ ਮਾੜਾ ਟਾਈਮ ਆਉਣ ਵਾਲਾ। ਅਤੇ ਅਸੀਂ ਕੀ ਹੁੰਦਾ, ਸਾਡੇ ਮਾੜਾ ਜਿਹਾ ਚੰਗਾ ਦਿਨ ਆ ਜੇ ਤਾਂ ਅਸੀਂ ਲਲਕਾਰੇ ਮਾਰਨ ਲੱਗ ਪੈਂਦੇ, ਹਾਓ ਬੱਲੇ ਬੱਲੇ, ਬਣ ਗਈ ਗੱਲ, ਜਿੱਤ ਗਈ ਗੱਲ। ਅਤੇ ਅਸੀਂ ਆਪਦੀਆਂ ਜਿਹੜੀਆਂ ਜੜ੍ਹਾਂ ਹੈਗੀਆਂ ਉਹਨੂੰ ਭੁੱਲ ਜਾਂਦੇ ਹਾਂ, ਅਸੀਂ ਜ਼ਮੀਨ ਨੂੰ ਭੁੱਲ ਜਾਂਦੇ ਹਾਂ ਅਤੇ ਮੁੜ ਕੇ ਕਿਹੋ ਜਿਹਾ ਵਾਵ ਰੌਲਾ ਆਉਂਦਾ ਕਿ ਜੜ੍ਹੋਂ ਟੁੱਟ ਜਾਂਦੇ ਹਾਂ। ਕੀੜੀ ਸਾਨੂੰ ਕੀ ਸਿਖਾਇਆ ਕੀੜੀ ਨੇ? ਨੰਬਰ 1, ਕਿੰਨਾ ਵੀ ਮਾੜਾ ਟਾਈਮ ਆ ਜਾਏ ਕਦੇ ਨੈਗੇਟਿਵ ਨਹੀਂ ਹੋਣਾ, ਹਮੇਸ਼ਾ ਪੋਜ਼ੀਟਿਵ ਰਹਿਣਾ, ਚੰਗੇ ਦਿਨਾਂ ਦੀ ਕਾਮਨਾ ਕਰਨੀ ਹੈ। ਜਦੋਂ ਚੰਗੇ ਦਿਨ ਆ ਜਾਣ ਤੇ ਉਸ ਸਮੇਂ ਇਹ ਨਹੀਂ ਕਹਿਣਾ ਕਿ ਹੁਣ ਤਾਂ ਨਜ਼ਾਰੇ ਆ ਗਏ ਹੈ, ਉਦੋਂ ਮਾੜੇ ਦਿਨਾਂ ਨੂੰ ਯਾਦ ਕਰਕੇ ਮਿਹਨਤ ਕਰਨੀ ਹੈ। ਕੀੜੀ ਕਹਿੰਦੀ ਕਿ ਜਿੰਨਾ ਵੱਧ ਤੋਂ ਵੱਧ ਕੰਮ ਕਰ ਸਕਦੇ ਹੋ ਓਨਾ ਕਰੋ। ਕੀੜੀ ਕਾਮਚੋਰ ਨਹੀਂ ਹੁੰਦੀ, ਹਰ ਸਮੇਂ ਕੰਮ ਕਰਦੀ ਹੈ। ਕੀੜੀ ਸਾਨੂੰ ਕਹਿੰਦੀ ਹੈ ਕਿ ਜ਼ਿੰਦਗੀ 'ਚ ਕਿੰਨੀਆਂ ਵੀ ਰੁਕਾਵਟਾਂ ਆ ਜਾਣ, ਹਮੇਸ਼ਾ ਅੱਗੇ ਵੱਲ ਦੇਖੋ, ਹਮੇਸ਼ਾ ਜਿਹੜੀ ਮੰਜ਼ਿਲ ਬਣਾ ਲਈ ਉਸ ਮੰਜ਼ਿਲ ਵੱਲ ਤੁਰੋ। ਇਹ ਨਹੀਂ ਹੈਗਾ ਕਿ ਅਸੀਂ ਜਿਹੜਾ ਹੈਗਾ ਕੋਈ ਮੁਸੀਬਤ ਨਿੱਕੀ ਮੋਟੀ ਆਏ ਤੇ ਭੜਕ ਜਾਈਏ ਕਿ ਹੁਣ ਮੈਂ ਇੱਧਰ ਨੂੰ ਚੱਲਿਆ ਤੇ ਹੁਣ ਮੈਂ ਇੱਧਰ ਨੂੰ ਚੱਲਿਆ, ਹੁਣ ਮੈਂ ਇੱਧਰ ਨੂੰ ਚੱਲਿਆ, ਮੈਂ ਹੁਣ ਇੱਧਰ ਨੂੰ ਚੱਲਿਆ। ਜੋ ਇੱਕ ਮੰਜ਼ਿਲ ਨਿਰਧਾਰਤ ਕਰ ਲਈ ਉਸ ਮੰਜ਼ਿਲ ਵੱਲ ਵਧੋ। ਤਾਂ ਇਹ ਕੀੜੀਆਂ ਦੀ ਫਿਲਾਸਫੀ ਹੈ, ਇਹ ant philosophy ਹੈ। ਜੇਕਰ ਤੁਸੀਂ ਇਹਨੂੰ ਅਪਣਾਓਗੇ ਤਾਂ ਜ਼ਿੰਦਗੀ ਦੇ ਵਿੱਚ ਕਦੇ ਵੀ ਮਾਰ ਨਹੀਂ ਖਾ ਸਕਦੇ, ਤਾਂ ਤੁਸੀਂ ਜ਼ਿੰਦਗੀ 'ਚ ਹਮੇਸ਼ਾ ਅੱਗੇ ਵਧਦੇ ਰਹੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਤੁਸੀਂ ਇੱਕ ਵਾਰੀ ਕਮੈਂਟ ਕਰਕੇ ਦੱਸੋ ਕਿ ਕੀੜੀਆਂ ਦੇ ਵਿੱਚ ਇੰਨੇ ਗੁਣ ਨੇ ਤੇ ਇਹਨਾਂ ਵਿੱਚੋਂ ਕਿਹੜਾ ਕਿਹੜਾ ਗੁਣ ਤੁਹਾਡੇ ਵਿੱਚ ਹੈ।